ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਜਮੀਨਾਂ ਦੇ ਰੇਟ ਬਿਲਕੁਲ ਨੀਚੇ ਪੱਧਰ ਤੇ ਆ ਜਾਣਗੇ ਜੇ ਕਿਤੇ ਆਹ ਦੋ ਤਿੰਨ ਗੱਲਾਂ ਦਾ ਧਿਆਨ ਨਾ ਰੱਖਿਆ ਤਾਂ। ਕੀ ਤੁਸੀਂ ਜਮੀਨਾਂ ਦੇ ਰੇਟ ਘਟਿਆਂ ਦੇਖਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਜਮੀਨਾਂ ਦੇ ਰੇਟ ਵਧਿਆਂ ਦੇਖਣਾ ਚਾਹੁੰਦੇ ਹੋ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਕਿ ਦਸੰਬਰ ਦੇ ਵਿੱਚ ਰੇਟ ਵੱਧ ਘਟ ਜਾਣਗੇ ਜਾਂ ਫਿਰ ਵੱਧ ਜਾਣਗੇ ਜਾਂ ਫਿਰ ਦੋ ਹਜ਼ਾਰ ਛੱਬੀ ਦੇ ਵਿੱਚ ਕੀ ਹੋਵੇਗਾ। ਪਰ ਦੋਸਤੋ, ਮੈਂ ਤੁਹਾਡੇ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਦਾ। ਜੇ ਅਸੀਂ ਇਹਨਾਂ ਲੱਛਣਾਂ ਦੇ ਉੱਪਰ ਹੀ ਚੱਲਦੇ ਰਹੇ ਤਾਂ ਜਮੀਨਾਂ ਦੇ ਰੇਟ ਬਿਲਕੁਲ ਡੈੱਡ ਹੋ ਜਾਣਗੇ। ਜਿਸ ਤਰ੍ਹਾਂ ਪਹਿਲਾਂ ਮਾਰਕੀਟ ਸਲੰਪ ਆਇਆ ਹੋਇਆ ਸੀ ਨਾ, ਗਾਹਕ ਹੀ ਨਹੀਂ ਸੀ ਕੋਈ ਮਿਲਦਾ, ਇਹ ਹਾਲ ਆਪਣਾ ਹੋ ਜਾਵੇਗਾ ਜੇ ਤੁਸੀਂ ਇਹਨਾਂ ਲੱਛਣਾਂ ਦੇ ਉੱਪਰ ਹੀ ਚੱਲਦੇ ਰਹੇ। ਮੈਂ ਦੋਸਤੋ ਤੁਹਾਡੇ ਨਾਲ ਪਹਿਲਾਂ ਦੋ ਤਿੰਨ ਗੱਲਾਂ ਸਾਂਝੀਆਂ ਕਰਦਾ ਰਿਹਾਗਾ ਕਿ ਰੇਟ ਨੇ ਜਿਹੜੇ ਉਹ ਕਿਉਂ ਵੱਧਦੇ ਨੇ, ਕਿਉਂ ਘਟਦੇ ਨੇ। ਉਹ ਤਾਂ ਚਲੋ ਆਪਾਂ ਕਹਿੰਦੇ ਹੁੰਦੇ ਆ ਕਿ ਮਾਰਕੀਟ ਦੇ ਹਿਸਾਬ ਨਾਲ ਨੇ, ਪਰ ਮਾਰਕੀਟ ਦੇ ਉੱਪਰ ਅਸਰ ਵੀ ਆਪਣੀਆਂ ਕਾਰਵਾਈਆਂ ਦਾ ਪੈਂਦਾ ਹੈ। ਮਾਰਕੀਟ ਦੇ ਉੱਪਰ ਅਸਰ ਜਿਹੜੇ ਤਾਂ ਦੇਖੋ ਸਰਕਾਰਾਂ ਨੇ ਜਾਂ ਵੱਡੀਆਂ ਕੰਪਨੀਆਂ, ਵੱਡੇ ਲੋਕ ਨੇ, ਉਹ ਤਾਂ ਆਪਣੇ ਹੱਥ ਵਿੱਚ ਨਹੀਂ ਹੈਗੇ, ਉਹ ਤਾਂ ਆਪਾਂ ਉਹਨਾਂ ਨੂੰ ਤਾਂ ਕੁਝ ਕਰ ਨਹੀਂ ਸਕਦੇ। ਪਰ ਕੁਝ ਆਪਣੀਆਂ ਵੀ ਜ਼ਿੰਮੇਵਾਰੀਆਂ ਨੇ ਜਿਹੜੀਆਂ ਆਪਾਂ ਅਗਰ ਨਹੀਂ ਨਿਭਾਵਾਂਗੇ ਤਾਂ ਤੁਸੀਂ ਇਹ ਮੰਨ ਲਓ ਜੋ ਦਸੰਬਰ ਅੱਜ ਹੋ ਚੁੱਕਿਆ ਨੌਂ, ਨੌਂ ਦਸੰਬਰ ਤੱਕ ਜਿਹੜੇ ਰੇਟ ਸੀਗੇ ਉਹ ਵੱਧ ਜਾਣੇ ਚਾਹੀਦੇ ਸੀ। ਪਰ ਦੋਸਤੋ, ਕਿਉਂ ਨਹੀਂ ਵੱਧ ਰਹੇ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੇ ਕੋਈ ਵਿਅਕਤੀ ਇਹ ਸੋਚਦੇ ਹੋਣਗੇ ਕਿ ਸਰਪੰਚ ਸਾਹਿਬ ਰੇਟ ਘੱਟ ਦੀ ਲੈ ਕੇ ਬਹਿ ਜਾਂਦੇ ਨੇ ਰੋਜ਼ ਗੱਲ, ਕਿਸ ਦਾ ਸੌਦਾ ਹੋਇਆ? ਮੈਂ ਤੁਹਾਨੂੰ ਇੱਕ ਦਿਨ ਅੱਗੇ ਵੀ ਸਵਾਲ ਪੁੱਛਿਆ ਸੀਗਾ ਕਿ ਮੈਨੂੰ ਦੱਸੋ ਨਵੰਬਰ ਦੇ ਵਿੱਚ ਜਾਂ ਹੁਣ ਅੱਧਾ ਦਸੰਬਰ ਨੂੰ ਹੋਣ ਨੂੰ ਆਇਆ ਜਾਂ ਅਕਤੂਬਰ, ਦੋ ਮਹੀਨਿਆਂ ਦੇ ਵਿੱਚ ਵਿੱਚ ਮੈਨੂੰ ਇਹ ਦੱਸੋ ਮੈਸੇਜ ਕਰਕੇ ਕਿ ਕਿਸ ਦਾ ਸੌਦਾ ਹੋਇਆ ਔਰ ਕਿੰਨੇ ਉੱਚੇ ਰੇਟ ਦੇ ਉੱਪਰ ਹੋਇਆਗਾ, ਕੀ ਪਹਿਲਾਂ ਨਾਲੋਂ ਰੇਟ ਵੱਧ ਕੇ ਹੋਇਆ ਜਾਂ ਘਟ ਕੇ ਹੋਇਆ। ਮੈਂ ਹਮੇਸ਼ਾ ਦੋਸਤੋ ਗੱਲ ਕਹਿਣਾ ਹੁੰਦਾ ਕਿ ਵੀਹ ਪਰਸੈਂਟ ਐਂਡ ਯੂਜ਼ਰ, ਵੀਹ ਤੋਂ ਲੈ ਲਓ ਵੱਧ ਤੀਹ ਪਰਸੈਂਟ ਤੱਕ, ਸੱਤਰ ਤੋਂ ਅੱਸੀ ਪਰਸੈਂਟ ਤੱਕ ਫਾਈਨਾਂਸਰਾਂ ਦੀਆਂ ਜ਼ਮੀਨਾਂ ਚੱਕੀਆਂ ਹੁੰਦੀਆਂ ਨੇ। ਜਿਹੜੇ ਫਾਈਨਾਂਸਰ ਜੇ ਉਹਨਾਂ ਦੀਆਂ ਜ਼ਮੀਨਾਂ ਨੂੰ ਐਂਡ ਯੂਜ਼ਰ ਲੈ ਕੇ ਰਜਿਸਟਰੀ ਨਹੀਂ ਕਰਾਉਂਦੇ ਤਾਂ ਉਹਦੇ ਚੋਂ ਜਿਹੜੇ ਬਾਕੀ ਚਾਲੀ ਪਰਸੈਂਟ ਬਚ ਜਾਂਦੇ ਨੇ, ਉਹਨਾਂ ਚੋਂ ਵੀਹ ਪਰਸੈਂਟ ਮੰਨ ਲਓ ਚਲੋ ਵੱਡੇ ਫਾਈਨਾਂਸਰ ਹੋਣਗੇ ਜਿਹੜੇ ਆਪ ਰਜਿਸਟਰੀ ਕਰਾ ਲੈਂਦੇ ਨੇ। ਬਾਕੀ ਦੀਆਂ ਰਜਿਸਟਰੀਆਂ ਨੇ ਜਿਹੜੀਆਂ ਹਾਜ਼ਰੀਆਂ ਲੱਗ ਜਾਂਦੀਆਂ ਨੇ। ਹਰ ਇੱਕ ਤਹਿਸੀਲ ਦੇ ਵਿੱਚ ਕਿੰਨੀਆਂ ਹਾਜ਼ਰੀਆਂ ਲੱਗੀਆਂ ਨੇ? ਤੁਸੀਂ ਡੀਲਰ ਲੋਕ ਜ਼ਿਆਦਾ ਜਾਣਦੇ ਹੋ, ਤੁਸੀਂ ਦੱਸ ਸਕਦੇ ਹੋ ਕਿ ਮੇਰੇ ਹਲਕੇ ਦੇ ਵਿੱਚ, ਮੇਰੀ ਤਹਿਸੀਲ 'ਚ ਆਹ ਆਹ ਸੌਦਿਆਂ ਦੀਆਂ ਹਾਜ਼ਰੀਆਂ ਲੱਗੀਆਂ ਤੇ ਇੰਨਾ ਇੰਨਾ ਸੌਦਿਆਂ ਦੇ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ। ਅੱਗੇ ਇਹਨਾਂ ਦਿਨਾਂ ਦੇ ਵਿੱਚ ਰਜਿਸਟਰੀਆਂ ਦੀਆਂ ਲਾਈਨਾਂ ਲੱਗਦੀਆਂ ਹੁੰਦੀਆਂ। ਪਰ ਦੋਸਤੋ, ਕਾਰਨ ਕੀ ਹੈਗਾ? ਕਿਸ ਕਾਰਨ ਕਰਕੇ ਮੈਂ ਪਿੱਟ ਰਿਹਾਗਾ? ਮੈਂ ਪਿੱਟ ਇਹਨਾਂ ਗੱਲਾਂ ਤੋਂ ਰਿਹਾਗਾ ਕਿ ਰੇਟ ਘਟਣ ਦੇ ਕਾਰਨ ਜਿਹੜੀਆਂ ਤਾਂ ਸਰਕਾਰਾਂ ਜਾਂ ਕੰਪਨੀਆਂ ਦੀ ਗੱਲ ਹੋ ਗਈ, ਉਹ ਤਾਂ ਆਪਣੇ ਵੱਸੋਂ ਬਾਹਰ ਹੈ। ਪਰ ਜਿਹੜੇ ਅਸੀਂ ਲੋਕ ਬੇਮਤਲਬ ਬਿਨਾਂ ਅਨਸੈਸਰੀ ਰੇਟ ਮੰਗਣੇ ਨੇ ਜਿਹੜੇ ਦੋਸਤੋ, ਉਹ ਤੁਹਾਡੀ ਮਾਰਕੀਟ ਦਾ ਬੇੜਾ ਗਰਕ ਕਰਦੇ ਨੇ। ਨਾ ਕਿ ਅਸੀਂ ਮਾਰਕੀਟ ਨੂੰ ਘਟਾਉਂਦੇ ਵਧਾਉਂਦੇ ਆ, ਤੁਸੀਂ ਖੁਦ ਆਪ ਆਪਣੀ ਮਾਰਕੀਟ ਖਰਾਬ ਕਰਦੇ ਹੋ। ਮੈਨੂੰ ਤੁਸੀਂ ਇਹ ਗੱਲ ਦੱਸੋ, ਬਾਰ-ਬਾਰ ਮੈਂ ਪੁੱਛਣਾ ਚਾਹਣਾਗਾ ਕਿ ਜਿਹੜੀਆਂ ਜ਼ਮੀਨਾਂ, ਜੇ ਹੁਣ ਸਪੋਜ਼ ਕਰ ਲਓ ਮੈਂ ਮਲੇਰਕੋਟਲਾ, ਸੰਗਰੂਰ, ਧੂਰੀ, ਆਲਾ ਦੁਆਲਾ ਸਾਰਾ ਬਰਨਾਲਾ ਵਗੈਰਾ ਲੈ ਲੈਣਾ, ਮੈਨੂੰ ਦੱਸੋ ਜੀ ਕਿਹੜਾ ਸੱਤਰ ਲੱਖ ਨੂੰ ਸੌਦਾ ਹੋਇਆ? ਮੈਨੂੰ ਦੱਸੋ, ਕਰੋ ਮੈਸੇਜ। ਜਿਹੜਾ ਕੋਈ ਸੌਦਾ ਪੈਂਹਠ ਲੱਖ ਨੂੰ ਹੋਇਆ ਦੱਸੋ ਮੈਨੂੰ, ਕਰੋ ਮੈਸੇਜ, ਮੈਨੂੰ ਦਿਓ ਜਵਾਬ। ਜਦੋਂ ਰੇਟ ਓਨਾ ਹੈ ਹੀ ਨਹੀਂਗਾ, ਤੁਸੀਂ ਅੱਸੀ ਅੱਸੀ ਲੱਖ ਰੁਪਈਆ ਅਜੇ ਵੀ ਮੰਗ ਰਹੇ ਹੋ। ਜਦੋਂ ਤੁਸੀਂ ਇੰਨੀ ਗੱਲ ਦਾ ਤੁਹਾਨੂੰ ਗਿਆਨ ਨਹੀਂ ਹੈਗਾ ਕਿ ਜਿੰਨਾ ਰੇਟ ਤੇ ਲਾਸਟ ਸੌਦਾ ਹੁੰਦਾ ਉਹ ਮਾਰਕੀਟ ਹੁੰਦੀ ਆ। ਤੁਸੀਂ ਕਮ ਸੇ ਕਮ ਜ਼ਮੀਨ ਦਾ ਰੇਟ ਮੰਗਣ ਤੋਂ ਪਹਿਲਾਂ ਇਹ ਤਾਂ ਸੋਚ ਲਓ ਕਿ ਤੁਹਾਡੇ ਇਲਾਕੇ ਦੇ ਵਿੱਚ ਲਾਸਟ ਸੌਦਾ ਉੱਚਾ ਹੋਇਆ ਕਿਹੜਾਗਾ। ਅੱਗੇ ਤਾਂ ਆਪਾਂ ਉਦਾਹਰਨ ਦੇ ਦਿੰਦੇ ਤੇ ਜੀ ਫਲਾਨੇ ਪਿੰਡ ਜ਼ਮੀਨ ਵਿਕ ਗਈ, ਇੰਨੇ ਨੂੰ ਵਿਕ ਗਈ ਫਲਾਨੇ ਪਿੰਡ। ਜਿਹੜੇ ਲੋਕਾਂ ਨੇ, ਫਾਈਨਾਂਸਰਾਂ ਨੇ ਉੱਚੀਆਂ ਜ਼ਮੀਨਾਂ ਚੱਕੀਆਂ ਸੀ, ਕੱਲ੍ਹ ਮੈਂ ਖੰਨੇ ਵੱਲ, ਜੌੜੇ ਪੁਲਾਂ ਵੱਲ, ਅਮਰਗੜ੍ਹ ਵੱਲ, ਨਾਭੇ ਵੱਲ, ਧੂਰੀ ਵੱਲ ਸਾਰੇ ਮੈਂ ਫਿਰ ਕੇ ਆਇਆਗਾ। ਜਿਹੜੇ ਜਿਹੜੇ ਵੀ ਫਾਈਨਾਂਸਰਾਂ ਨੇ ਮਾਲਕਾਂ ਤੋਂ ਜ਼ਮੀਨਾਂ ਚੱਕੀਆਂ ਸੀਗੀਆਂ, ਉਹਨਾਂ ਦੀਆਂ ਹਾਜ਼ਰੀਆਂ ਲੱਗੀਆਂ ਜਾਂ ਫਿਰ ਆਪ ਰਜਿਸਟਰੀਆਂ ਕਰਾਉਣੀਆਂ ਪਈਆਂ। ਕਿਉਂ? ਰੇਟ ਹੀ ਇੰਨਾ ਲਾ ਕੇ ਚੱਕ ਬੈਠੇ। ਉਹਨਾਂ ਨੇ ਪੈਂਹਠ ਪੈਂਹਠ ਲੱਖ ਨੂੰ ਜ਼ਮੀਨਾਂ ਬੁੱਕ ਕਰ ਲਈਆਂ ਤੇ ਅੱਸੀ ਅੱਸੀ ਲੱਖ ਰੁਪਈਆ ਰੇਟ ਮੰਗ ਰਿਹਾ। ਇਹਦੇ ਲਈ ਜ਼ਿਮੀਂਦਾਰ ਵੀ ਜ਼ਿੰਮੇਵਾਰ ਆ, ਫਾਈਨਾਂਸਰ ਵੀ ਜ਼ਿੰਮੇਵਾਰ। ਤੁਸੀਂ ਫਾਈਨਾਂਸਰ ਜਿਹੜੇ ਲੋਕ ਹੋ, ਤੁਸੀਂ ਜ਼ਮੀਨ ਚੱਕਦੇ ਹੋ, ਚਲੋ ਤੁਸੀਂ ਪੈਂਹਠ ਲੱਖ ਨੂੰ ਚੱਕ ਲਈ, ਸੱਤਰ ਮੰਗ ਲਓ, ਸੱਠ ਨੂੰ ਚੱਕ ਲਈ, ਪੈਂਹਠ ਮੰਗ ਲਓ, ਪੰਜਾਹ ਨੂੰ ਚੱਕ ਲਈ, ਪਚਵੰਜਾ ਮੰਗ ਲਓ, ਦੋ ਤਿੰਨ ਲੱਖ ਰੁਪਈਆ ਏਕੜ ਦਾ ਤੁਸੀਂ ਪ੍ਰੋਫਿਟ ਮੰਗ ਲਓ, ਤੁਹਾਨੂੰ ਕੋਈ ਪੰਦਰਾਂ ਲੱਖ ਰੁਪਈਆ ਪ੍ਰੋਫਿਟ ਕਿਉਂ ਦੇਊਗਾ? ਜਿਸ ਜੱਟ ਦੀ ਜ਼ਮੀਨ ਸੱਠ ਲੱਖ ਨੂੰ ਵਿਕੀ ਆ, ਜੇ ਉਹਦੀ ਹੀ ਪਝੱਤਰ ਲੱਖ ਨੂੰ ਵਿਕਦੀ ਹੁੰਦੀ, ਫਿਰ ਉਹ ਤੁਹਾਨੂੰ ਸੱਠ ਲੱਖ ਨੂੰ ਵੇਚਦਾ ਕਿਉਂ? ਤੁਹਾਨੂੰ ਉਹ ਸੱਠ ਲੱਖ ਨੂੰ ਜ਼ਮੀਨ ਦਿੰਦਾ ਹੀ ਕਿਉਂ?
ਤੁਸੀਂ ਇਹ ਗੱਲ ਸਮਝਦੇ ਹੋ ਕਿ ਅਸੀਂ ਬਹੁਤ ਜ਼ਿਆਦਾ ਸਿਆਣੇ ਆ, ਬਾਕੀ ਲੋਕ ਤਾਂ ਬੁੱਧੂ ਹੀ ਤੁਰੇ ਫਿਰਦੇ ਨੇ। ਜੇਕਰ ਉਹਨਾਂ ਦੀ ਜ਼ਮੀਨ ਜਦੋਂ ਅਗਲੇ ਦੀ ਜੀਭ ਨਿਕਲ ਜਾਂਦੀ ਆ ਤਾਂ ਕੋਈ ਬੰਦਾ ਫਾਈਨਾਂਸਰ ਨੂੰ ਜ਼ਮੀਨ ਦਿੰਦਾ ਹੈ। ਜੇ ਜ਼ਮੀਨ ਐਂਡ ਯੂਜ਼ਰ ਨੂੰ ਵਿਕਦੀ ਹੋਵੇ ਤਾਂ ਕੋਈ ਤੁਹਾਨੂੰ ਫਾਈਨਾਂਸਰ ਨੂੰ ਜ਼ਮੀਨ ਨਾ ਦੇਵੇ। ਤੁਸੀਂ ਫਾਈਨਾਂਸਰ ਲੋਕ, ਮੈਂ ਵੀ ਵਿੱਚ ਹੀ ਆ ਉਹਨਾਂ ਦੇ, ਅਸੀਂ ਹਮੇਸ਼ਾ ਅੱਜ ਤੱਕ ਸੈਂਕੜੇ ਸੌਦੇ ਲੈ ਕੇ ਵੇਚੇ ਨੇ। ਅਸੀਂ ਦੋ ਲੱਖ ਤਿੰਨ ਲੱਖ ਆਪਣਾ ਪ੍ਰੋਫਿਟ ਤੈਅ ਕਰ ਲੈਣਾ। ਮੇਰਾ ਇੱਕ ਅਸੂਲ ਹੈ, ਜਿਹੜੀ ਜ਼ਮੀਨ ਮੈਂ ਖਰੀਦ ਲਈ ਉਸ ਜ਼ਮੀਨ ਦਾ ਆਪਾਂ ਨੇ ਇੱਕ ਮੈਂਟਲੀ ਤੌਰ ਤੇ ਆਪਣਾ ਤੈਅ ਕਰ ਲੈਣਾ ਕਿ ਪੰਜ ਕਿੱਲੇ ਜਿਸ ਰੇਟ ਨੂੰ ਲਏ ਨੇ, ਇਹਦੇ 'ਚ ਆਪਾਂ ਨੇ ਪੰਜ ਲੱਖ ਰੁਪਈਆ ਪ੍ਰੋਫਿਟ ਲੈਣਾ, ਪੱਚੀ ਲੱਖ ਰੁਪਈਆ ਪ੍ਰੋਫਿਟ ਆਊ, ਪੰਜਾਹ ਲੱਖ ਰੁਪਈਆ ਬਿਆਨਾ ਦਿੱਤਾਗਾ ਤੇ ਪੰਜਾਹ ਪਰਸੈਂਟ ਪ੍ਰੋਫਿਟ ਆ ਜੂ, ਮੰਨ ਲਿਆ। ਜਾਂ ਆਪਾਂ ਨੇ ਤੈਅ ਕਰ ਲੈਣਾ ਕਿ ਤਿੰਨ ਜਾਂ ਚਾਰ ਲੱਖ ਰੁਪਈਆ ਪ੍ਰੋਫਿਟ ਏਕੜ ਦਾ ਲੈ ਕੇ ਅਸੀਂ ਸਫੀਸ਼ੀਐਂਟ ਹੈ। ਜੇ ਤੁਹਾਡੀ ਮਹੀਨੇ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਜ਼ਮੀਨ ਵਿਕ ਕੇ ਤੁਹਾਨੂੰ ਡੇਢਾ ਤੁਹਾਡੇ ਬਿਆਨੇ ਲੱਗੇ ਤੋਂ ਤੁਹਾਨੂੰ ਪ੍ਰੋਫਿਟ ਆ ਗਿਆ, ਹੋਰ ਕੀ ਚਾਹੀਦਾ ਹੈਗਾ? ਹੁਣ ਜੇ ਮੈਂ ਕਹਾਂ ਕਿ ਮੈਂ ਜਿਹੜੀ ਜ਼ਮੀਨ ਲਈ ਆ ਸੱਠ ਲੱਖ ਨੂੰ ਤੇ ਮੈਂ ਰੇਟ ਲੈਣਾ ਇਹਦਾ ਅੱਸੀ ਲੱਖ ਰੁਪਈਆ, ਕਿਉਂ? ਪਹਿਲਾਂ ਜ਼ਮੀਂਦਾਰ ਬੁੱਧੂ ਸੀਗਾ, ਤੂੰ ਵੱਧ ਮੈਂ ਵੱਧ ਸਿਆਣਾ ਹੋ ਗਿਆ। ਸੋ ਦੋਸਤੋ, ਇਹਨਾਂ ਕਾਰਨਾਂ ਕਰਕੇ ਇੱਕ ਤਾਂ, ਦੂਜੀ ਜਿਹੜੇ ਖੁਦ ਜ਼ਿਮੀਂਦਾਰ ਨੇਗੇ ਉਹ ਕੀ ਕਰਦੇ ਆ, ਜਦੋਂ ਇਹ ਫਾਈਨਾਂਸਰ ਲੋਕ ਕਿਸੇ ਦੀ ਜ਼ਮੀਨ ਬੁੱਕ ਕਰ ਲੈਂਦੇ ਆ, ਜ਼ਮੀਨ ਬੁੱਕ ਕਰਕੇ ਉਹਨਾਂ ਨੇ ਪਹਿਲਾਂ ਤਾਂ ਫਾਈਨਾਂਸਰ ਨੇ ਮੂਰਖਤਾਈ ਕਰੀ ਕਿ ਉਹਨੇ ਲੈ ਕੇ ਸੱਠ ਨੂੰ ਅੱਸੀ ਦਾ ਰੇਟ ਮੰਗ ਲਿਆ। ਉਹ ਫਿਰ ਜਿਹੜੇ ਗੁਆਂਢੀ ਦੂਜੇ ਸੁਣਨ ਵਾਲੇ ਨੇ ਉਹ ਜਦੀ ਕਹਿੰਦੇ ਫਲਾਣੇ ਦੀ ਜ਼ਮੀਨ ਇੰਨੇ ਨੂੰ ਬੁੱਕ ਹੋ ਗਈ, ਉਹ ਅੱਸੀ ਲੱਖ ਰੁਪਈਆ ਮੰਗਦਾ। ਉਹ ਇਹ ਤਾਂ ਸੋਚਦੇ ਨੇ ਵੀ ਅੱਸੀ ਲੱਖ ਦਿੱਤਾ ਵੀ ਆ ਕਿਸੇ ਨੇ, ਕੋਈ ਉਹਨਾਂ ਦੇ ਨਾਲ ਕੋਈ ਸੌਦਾ ਵੀ ਹੋਇਆ, ਪਹਿਲਾਂ ਇਹ ਤਾਂ ਤੈਅ ਕਰ ਲਓ। ਜੇ ਤੁਸੀਂ ਇਹਨਾਂ ਲੱਛਣਾਂ ਤੇ ਨਾ ਪਿੱਛੇ ਹਟੇ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਜਿਹੇ ਜੇ ਤੁਸੀਂ ਫਾਈਨਾਂਸਰ ਹੋ, ਉਹੋ ਜਿਹਾ ਮੈਂ ਫਾਈਨਾਂਸਰ ਹਾਂ। ਜਿਹੇ ਜੇ ਤੁਸੀਂ ਜ਼ਿਮੀਂਦਾਰ ਹੋ, ਉਹੋ ਜਿਹਾ ਮੈਂ ਜ਼ਿਮੀਂਦਾਰ ਹਾਂ। ਜਿਹੜੀ ਭਲਾਈ ਤੁਸੀਂ ਪੰਜਾਬ ਦੀ ਜ਼ਿਮੀਂਦਾਰਾਂ ਦੀ ਸੋਚਦੇ ਹੋ, ਤੁਹਾਡੇ ਨਾਲੋਂ ਸੌ ਪਰਸੈਂਟ ਵੱਧ ਮੈਂ ਸੋਚਦਾ। ਮੇਰੀ ਤਰਕ ਇਹ ਆ, ਮੇਰੀ ਸੋਚ ਇਹ ਹੈ ਕਿ ਸਾਡੀ ਜ਼ਮੀਨਾਂ ਦੇ ਰੇਟ ਵੱਧ ਹੋਣੇ ਚਾਹੀਦੇ ਨੇ। ਜੇ ਸਾਡੀ ਪ੍ਰਾਪਰਟੀ ਦੀ ਵੈਲਿਊ ਵਧੂਗੀ ਤਾਂ ਹੀ ਪੰਜਾਬ ਦਾ ਭਲਾ ਹੋਊਗਾ। ਪਰ ਜੇ ਸਾਡੇ ਲੱਛਣ ਇਹੀ ਨੇ, ਜੇ ਅਸੀਂ ਖੁਦ ਹੀ ਇਹ ਤੈਅ ਕਰ ਲਿਆ ਕਿ ਅਸੀਂ ਤਾਂ ਡੁੱਬਣਾ ਹੀ ਡੁੱਬਣਾਗਾ, ਫਿਰ ਤੁਹਾਨੂੰ ਡੁੱਬਣ ਤੋਂ ਕੋਈ ਬਚਾ ਨਹੀਂ ਸਕਦਾ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਪਹਿਲਾਂ ਵਾਲੀਆਂ ਜੋ ਰੇਟ ਪਹਿਲਾਂ ਜਦੋਂ ਕੋਈ ਗਾਹਕ ਹੀ ਨਹੀਂ ਸੀ ਨਾ, ਜਦੋਂ ਵੀਹ ਲੱਖ ਰੁਪਇਆ ਜ਼ਮੀਨ ਦਾ ਰੇਟ ਤੇ ਅੱਜ ਤੋਂ ਤਿੰਨ ਸਾਲ ਪਹਿਲਾਂ, ਚਾਰ ਸਾਲ ਪਹਿਲਾਂ ਵੀਹ ਲੱਖ ਦਾ ਵੀ ਕੋਈ ਗਾਹਕ ਨਹੀਂ ਸੀ ਹੁੰਦਾ। ਜੱਟ ਇਹ ਕਹਿੰਦਾ ਸੀ ਮੈਂ ਜੀ ਵੀਹ ਲੱਖ ਨੂੰ ਵੇਚਣ ਨੂੰ ਤਿਆਰ ਆ। ਜਦੋਂ ਸਾਡੇ ਕੋਲ ਮੈਸੇਜ ਫੋਨ ਆਉਂਦਾ ਸੀ ਨਾ ਵੀ ਮੇਰੀ ਵੀਹ ਲੱਖ ਨੂੰ ਜ਼ਮੀਨ ਵੇਚ ਦਿਓ, ਸਾਡੇ ਕੋਲ ਵੀਹ ਲੱਖ ਦਾ ਗਾਹਕ ਹੀ ਨਹੀਂ ਸੀ ਕੋਈ ਹੁੰਦਾ। ਅਸੀਂ ਖੁਦ ਪੰਦਰਾਂ ਪੰਦਰਾਂ ਲੱਖ ਨੂੰ ਵੀ ਜ਼ਮੀਨ ਬੁੱਕ ਕਰਨ ਤੋਂ ਡਰਦੇ ਸੀ, ਕਿਉਂਕਿ ਸਾਨੂੰ ਪਤਾ ਸੀਗਾ ਬੁੱਕ ਕਰਕੇ ਵੀ ਕੀ ਕਰਾਂਗੇ ਜਦੋਂ ਗਾਹਕ ਕਿਸੇ ਨੇ ਖਰੀਦਣੀ ਹੀ ਨਹੀਂ ਹੈਗੀ।
ਇਹੀ ਕੁਝ ਹੁਣ ਤੁਹਾਡੇ ਨਾਲ ਹੋਣਾਗਾ। ਜੇ ਤੁਸੀਂ ਇਹਨਾਂ ਗੱਲਾਂ ਤੋਂ ਬਾਜ਼ ਨਹੀਂ ਆਓਗੇ ਤਾਂ ਤੁਹਾਡੇ ਨਾਲ ਇਹੀ ਹਾਲ ਹੋਣਾ ਤੇ ਤੁਸੀਂ ਤਰਸੋਗੇ ਗਾਹਕਾਂ ਨੂੰ, ਗਾਹਕ ਤਰਸਣਗੇ ਜ਼ਮੀਨਾਂ ਨੂੰ, ਕਿਉਂਕਿ ਜਦੋਂ ਇੱਕ ਵਾਰੀ ਬੈਕ ਮਾਰਦਾ ਨਾ ਮਾਰਕੀਟ, ਜਦੋਂ ਬੈਕ ਮਾਰਦੀ ਆ ਮਾਰਕੀਟ, ਫਿਰ ਪਤਾ ਕੀ ਹੁੰਦਾ ਹੈਗਾ? ਜਿਹੜਾ ਜ਼ਿਮੀਂਦਾਰ ਆਪਣਾ ਖਰੀਦਦਾਰ ਹੈ, ਜਦੋਂ ਉਹਨੂੰ ਪਤਾ ਹੈ ਕਿ ਜਿਹੜੀ ਜ਼ਮੀਨ ਦਾ ਕੱਲ ਕੋਈ ਪੈਂਹਠ ਲੱਖ ਰੁਪਇਆ ਮੰਗਦਾ ਸੀਗਾ, ਅੱਜ ਉਹਦਾ ਸੱਠ ਮੰਗ ਰਿਹਾ ਜਾਂ ਪਚਵੰਜਾ ਮੰਗ ਰਿਹਾ, ਉਹ ਫਿਰ ਸੋਚਦਾ ਯਾਰ ਨਹੀਂ, ਹੁਣ ਹੋਰ ਥੱਲੇ ਆ ਲੈਣ ਦੇ, ਹੁਣ ਹੋਰ ਥੱਲੇ ਆਊਗਾ ਫੇਰ ਖਰੀਦਾਂਗੇ। ਉਹ ਘੇਸਲ ਵੱਟ ਕੇ ਬੈਠ ਜਾਂਦਾਗਾ, ਪੈਸਿਆਂ ਨੂੰ ਦੱਬ ਕੇ ਬਹਿ ਜਾਂਦਾ, ਸੋਚਣ ਜਦੀ ਲੱਗ ਜਾਂਦਾ ਯਾਰ ਨਹੀਂ, ਹੁਣ ਘਟੂਗੀ ਮਾਰਕੀਟ। ਜਦੋਂ ਖਰੀਦਦਾਰ ਦੇ ਮਨ ਦੇ ਵਿੱਚ ਇਹ ਚੀਜ਼ਾਂ ਆ ਗਈਆਂ ਤਾਂ ਜਿਹੜਾ ਫਾਈਨਾਂਸਰ ਹੈ ਉਹ ਜਦੀ ਦਬ ਜਾਂਦਾ ਕਿ ਨਹੀਂ, ਆਪਾਂ ਬੁੱਕ ਕਰਕੇ ਕੀ ਕਰਾਂਗੇ, ਰੇਟ ਤਾਂ ਬੈਕ ਆ ਰਹੇ ਨੇ, ਰੇਟ ਤਾਂ ਤਾਹਾਂ ਨੂੰ ਜਾ ਹੀ ਨਹੀਂ ਰਿਹਾ। ਜਿਹੜਾ ਮੈਂ ਸੱਤਰ ਅੱਸੀ ਪਰਸੈਂਟ ਫਾਈਨਾਂਸਰ ਦੀ ਗੱਲ ਕਰਦਾ, ਇਹ ਤਾਂ ਹੀ ਉਪਲਬਧ ਹੁੰਦੇ ਨੇ ਜਦੋਂ ਸੌਦਾ ਉੱਪਰ ਨੂੰ ਜਾ ਰਿਹਾ, ਜਦੋਂ ਰੇਟ ਵੱਧ ਰਿਹਾ। ਜਦੋਂ ਰੇਟ ਘਟ ਰਿਹਾ ਹੁੰਦਾ ਕੋਈ ਫਾਈਨਾਂਸਰ ਨਹੀਂ ਆਉਣਾ। ਅੱਸੀ ਸੱਤਰ ਪਰਸੈਂਟ ਜਿਨ੍ਹਾਂ ਦੀ ਮੈਂ ਗੱਲ ਕਰਦਾ ਨਾ, ਇਹ ਜਦੀ ਪਾਣੀ ਦੇ ਬੁਲਬੁਲੇ ਵਾਂਗੂ ਫੁੱਟ ਜਾਂਦੇ ਨੇ, ਆਪੋ ਆਪਣੇ ਘਰੇ ਬਹਿ ਜਾਂਦੇ ਨੇ। ਅੱਸੀ ਪਰਸੈਂਟ ਗਾਹਕ ਤਾਂ ਸਿੱਧਾ ਹੀ ਮਾਰਕੀਟ ਚੋਂ ਉੜ ਗਿਆ ਜਿਹੜਾ ਫਾਈਨਾਂਸਰ ਸੀਗਾ, ਤੇ ਰਹਿ ਗਿਆ ਵੀਹ ਪਰਸੈਂਟ, ਉਹ ਵੀ ਕੇਸਲ ਵੱਟ ਕੇ ਬਹਿ ਗਿਆ। ਜਿੱਥੇ ਸੌ ਗਾਹਕ ਆਉਂਦਾ ਸੀਗਾ ਉੱਥੇ ਤੁਹਾਡੇ ਕੋਲ ਕੋਈ ਦੋ ਜਾਂ ਤਿੰਨ ਗਾਹਕ ਰਹਿ ਜਾਂਦੇ ਨੇ। ਫਿਰ ਤੁਹਾਡੀ ਜ਼ਮੀਨ ਤੇ ਰੇਟ ਕੌਣ ਲਾਊਗਾ? ਫਿਰ ਤੁਸੀਂ ਕੀ ਕਰਦੇ ਹੋ? ਮੈਂ ਜੀ ਉਦੋਂ ਅੱਸੀ ਮਿਲਦਾ ਸੀ, ਮੈਂ ਜੀ ਉਦੋਂ ਸੱਠ ਮਿਲਦਾ ਸੀ ਜੀ, ਹੁਣ ਮੈਨੂੰ ਕੋਈ ਚਾਲੀ ਦਵਾ ਦਿਓ ਜੀ, ਮੈਨੂੰ ਪੰਤਾਲੀ ਦਵਾ ਦਿਓ ਜੀ। ਫਿਰ ਚਾਲੀ ਪੰਤਾਲੀ ਵਾਲਾ ਵੀ ਨਹੀਂ ਲੱਭਦਾ। ਦੋਸਤੋ, ਮੇਰੀਆਂ ਗੱਲਾਂ ਬੁਰੀਆਂ ਜ਼ਰੂਰ ਲੱਗਣਗੀਆਂ, ਪਰ ਗੱਲਾਂ ਮੈਂ ਸੱਚੀਆਂ ਕਰਦਾ, ਮੈਂ ਕੋਈ ਝੂਠ ਨਹੀਂ ਬੋਲਦਾ, ਮੈਂ ਕਿਸੇ ਤੋਂ ਨਹੀਂ ਡਰਦਾ, ਮੈਂ ਨਹੀਂ ਕਿਸੇ ਦੀ ਪਰਵਾਹ ਕਰਦਾ। ਬਥੇਰੇ ਮੈਨੂੰ ਕਈ ਮੈਸੇਜ, ਜੇ ਤਾਂ ਥੋੜੀ ਮਹਿੰਗੀ ਦੀ ਗੱਲ ਕਰ ਦਈਏ ਫਿਰ ਤਾਂ ਜਿਹੜੇ ਸਸਤੀਆਂ ਵਾਲੇ ਨੇ ਉਹ ਕਹਿਣਗੇ ਐਂ ਕਰਤਾ ਜੀ ਸਰਪੰਚ, ਐਂ ਕਰਦਾ। ਜੇ ਮਾਰਕੀਟ ਥੱਲੇ ਨੂੰ ਜਾਂਦੀ ਆ ਜਾਂ ਉਹਦੇ ਅਸੀਂ ਕਾਰਨ ਦੱਸਣ ਦੀ ਕੋਸ਼ਿਸ਼ ਕਰਦੇ ਆ, ਫਿਰ ਜਿਹੜੇ ਥੋੜੇ ਜਿਹੇ ਬੁੱਕ ਕਰਨ ਵਾਲੇ ਨੇ ਜਾਂ ਉਹ ਮੈਸੇਜ ਕਰਨਗੇ, ਇਹਨੇ ਬੇੜਾ ਗਰਕ ਕਰਤਾ ਜੀ ਜ਼ਮੀਨ ਦਾ, ਇਹਨੇ ਬੇੜਾ ਗਰਕ ਕਰਤਾ ਜੀ। ਉਹ ਭਲਿਓ ਮਾਨਸੋ, ਤੁਸੀਂ ਖੁਦ ਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰ ਕੇ ਦੇਖਿਆ। ਜਿਹੜੇ ਤੁਸੀਂ ਕਹਿੰਦੇ ਹੋ ਕਿ ਸਾਡਾ ਬੇੜਾ ਗਰਕ ਕਰਤਾ ਜ਼ਮੀਨਾਂ ਦਾ, ਬੇੜਾ ਗਰਕ ਤਾਂ ਤੁਸੀਂ ਖੁਦ ਕਰ ਰਹੇ ਹੋ। ਸੋ ਦੋਸਤੋ, ਮੇਰੀਆਂ ਗੱਲਾਂ ਜੇ ਬੁਰੀਆਂ ਲੱਗੀਆਂ ਤਾਂ ਮਾਫੀ ਦੇ ਦਿਓ, ਪਰ ਮੈਂ ਕਿਸੇ ਦੇ ਲਈ ਨਾ ਤਾਂ ਮੈਂ ਉਦਾਂ ਹੀ ਉਪਲਬਧ ਹਾਂ, ਨਾ ਮੈਂ ਕਿਸੇ ਤੋਂ ਡਰਦਾ, ਨਾ ਮੈਂ ਕਿਸੇ ਤੋਂ ਪੈਸੇ ਲੈ ਕੇ ਕੰਮ ਕਰਦਾ, ਨਾ ਮੈਂ ਕਿਸੇ ਦੀ ਖਾਤਰ ਕੰਮ ਕਰਦਾ। ਮੈਂ ਜੋ ਕੰਮ ਕਰਦਾ ਆਪਣੇ ਲਈ, ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ, ਜੋ ਮੈਨੂੰ ਸਹੀ ਲੱਗਦੀ ਆ ਮੈਂ ਉਹੀ ਗੱਲ ਕਹਿਣਾਗਾ। ਬਾਕੀ ਤੁਸੀਂ ਮਰਜ਼ੀ ਦੇ ਮਾਲਕ ਹੋ। ਮੈਂ ਸਿਰਫ ਤੁਹਾਨੂੰ ਇਹ ਗੱਲ ਕਹਿ ਰਿਹਾ, ਤੁਸੀਂ ਰੇਟ ਮੰਗੋ, ਜਿਹੜਾ ਤੁਹਾਡੇ ਹਲਕੇ ਦੇ ਵਿੱਚ ਲਾਸਟ ਰੇਟ ਸੌਦਾ ਹੋਇਆ ਹੋਇਆ ਉਹ ਮੰਗ ਲਓ, ਕੋਈ ਪਰਵਾਹ ਨਹੀਂ, ਤੁਹਾਡਾ ਸੌਦਾ ਵਿਕੇਗਾ, ਹਰ ਹਾਲਤ ਵਿਕੇਗਾ। ਜਦੋਂ ਤੁਸੀਂ ਬਿਨਾਂ ਸੋਚੇ ਤੋਂ ਕੋਈ ਤੁਹਾਡੇ ਸੌਦਾ ਨਹੀਂ ਹੋਇਆ, ਲੈਣਾ ਨਹੀਂ ਦੇਣਾ, ਮੈਨੂੰ ਕਰਿਓ ਮੈਸੇਜ ਵੀਰੇ, ਮੈਨੂੰ ਜ਼ਰੂਰ ਦੱਸਿਓ। ਜਿਨ੍ਹਾਂ ਨੇ ਹੁਣ ਮਤਲਬ ਇਸ ਦੋ ਮਹੀਨਿਆਂ ਦੇ ਵਿੱਚ ਜਿਹੜੇ ਵੀ ਡੀਲਰਾਂ ਨੇ, ਜਿਹੜੇ ਵੀ ਲੋਕਾਂ ਨੇ ਸੌਦੇ ਵੇਚੇ ਨੇ ਜਾਂ ਖਰੀਦੇ ਨੇ, ਮੈਨੂੰ ਦੱਸ ਦਿਓ, ਮੈਨੂੰ ਕਹਿ ਦਿਓ ਕਿ ਸਰਪੰਚ ਸਾਹਿਬ ਤੁਸੀਂ ਤਾਂ ਗਲਤ ਕਹਿ ਰਹੇ ਹੋ, ਆ ਅਸੀਂ ਸੱਠ ਲੱਖ ਨੂੰ ਲਿਆ ਤੇ ਸਾਡਾ ਤਾਂ ਅੱਸੀ ਲੱਖ ਨੂੰ ਵਿਕ ਗਿਆ। ਦੱਸਿਓ ਮੈਨੂੰ, ਭੇਜਿਓ ਬਿਆਨੇ ਦੀ ਕਾਪੀ, ਮੈਂ ਮਾਫੀ ਮੰਗੂ ਤੁਹਾਤੋਂ, ਮੈਂ ਕਹੂੰਗਾ ਵੀ ਮੈਂ ਗਲਤ ਬੋਲਦਾ ਸੀਗਾ। ਸੋ ਦੋਸਤੋ, ਇਹ ਹੱਥ ਜੋੜ ਕੇ ਬੇਨਤੀ ਆ, ਆਪਾਂ ਆਪਣੇ ਪੰਜਾਬ ਲਈ, ਆਪਣੇ ਲਈ, ਆਪਣੇ ਘਰ ਲਈ, ਆਪਣੀਆਂ ਜ਼ਮੀਨਾਂ ਲਈ, ਆਪਣੀਆਂ ਜਾਇਦਾਦਾਂ ਲਈ ਥੋੜਾ ਜਿਹਾ ਸਿੰਸੀਅਰ ਹੋਈਏ, ਤਾਂ ਹੀ ਆਪਣੀ ਜਿਹੜੀ ਮਾਰਕੀਟ ਹੈ ਸਹੀ ਖੜੂਗੀ। ਮੈਂ ਜਿਵੇਂ ਕੱਲ ਤੁਹਾਨੂੰ ਦੱਸਿਆ ਸੀਗਾ, ਮੋਹਾਲੀ ਮਹੂਲੀ ਦੇ ਵਿੱਚ ਤਾਂ ਉੱਥੇ ਫਾਈਨਾਂਸਰ ਵੱਡੇ ਜਿਹੜੇ ਲੋਕ ਬੈਠੇ ਨੇ ਨਾ, ਉਹ ਮਾਰਕੀਟ ਨੂੰ ਜਦੋਂ ਖਰੀਦਣੇ ਹੁੰਦੇ ਨੇ ਸੌਦੇ ਥੱਲੇ ਸਿੱਟ ਲੈਂਦੇ ਨੇ, ਜਦੋਂ ਵੇਚਣੇ ਹੁੰਦੇ ਨੇ ਉਹਨੂੰ ਟੌਪ ਤੇ ਪਾ ਚਾੜ੍ਹ ਦਿੰਦੇ ਨੇ। ਪਰ ਬਾਕੀ ਪੰਜਾਬ ਦੇ ਪਿੰਡਾਂ ਦੇ ਵਿੱਚ ਇਦਾਂ ਨਹੀਂ ਹੁੰਦਾ ਹੈਗਾ। ਇੱਥੇ ਦਾ ਜੋ ਹੁੰਦਾ, ਜੋ ਅਸਲੀਅਤ ਆ ਉਹੀ ਹੁੰਦਾ, ਪਰ ਆਪਣੇ ਕਾਰਨਾਂ ਕਰਕੇ ਆਪਾਂ ਜ਼ਰੂਰ ਗਲਤੀਆਂ ਕਰਦੇ ਹਾਂ। ਮੈਂ ਸਿਰਫ ਅੱਜ ਵੀਡੀਓ ਬਣਾਈ ਆ ਆਪਣੀਆਂ ਗਲਤੀਆਂ ਨੂੰ ਸੁਧਾਰਨ ਦੀ ਖਾਤਰ, ਨਾ ਕਿ ਅੱਜ ਮੈਂ ਕਿਸੇ ਸਰਕਾਰ ਤੇ ਜਾਂ ਕਿਸੇ ਕੰਪਨੀਆਂ ਤੇ ਉਂਗਲ ਨਹੀਂ ਚੱਕੀ ਹੈਗੀ। ਅੱਜ ਮੈਂ ਆਪਣੇ ਵੱਲ ਨੂੰ ਵੀ ਗੱਲ ਕੀਤੀ ਆ, ਮੈਂ ਵੀ ਤੁਹਾਡੇ ਵਿੱਚੋਂ ਹੀ ਆਗਾ, ਮੈਂ ਮਤਲਬ ਇਹ ਨਹੀਂ ਗੱਲ, ਪਰ ਅਸੀਂ ਆਪਣਾ ਇੱਕ ਅਸੂਲ ਬਣਾਇਆ ਹੋਇਆ। ਅਸੀਂ ਜਦੋਂ ਵੀ ਜ਼ਮੀਨ, ਮੈਂ ਅੱਜ ਤੱਕ ਘੱਟੋ ਘੱਟ ਪੰਜ ਸੌ ਸੌਦਾ ਵੇਚਤਾ ਹੂੰ ਲੈ ਕੇ ਤਿੰਨ ਲੱਖ, ਜਦੋਂ ਇੱਕ ਏਕੜ ਦਾ ਰੇਟ ਤੇ ਉਦੋਂ ਤੋਂ ਮੈਂ ਜ਼ਮੀਨਾਂ ਖਰੀਦ ਕੇ ਵੇਚਣ ਲੱਗਾ, ਬਲਕਿ ਡੇਢ ਲੱਖ ਪੰਤਾਲੀ ਪੰਤਾਲੀ ਹਜ਼ਾਰ ਨੂੰ ਵਿੱਘਾ ਜ਼ਮੀਨਾਂ ਮੇਰੀਆਂ ਖਰੀਦੀਆਂ ਹੋਈਆਂ ਨੇ। ਤੇ ਲੇਕਿਨ ਅਸੀਂ ਉਦੋਂ ਵੀ ਜਿਹੜਾ ਰੇਟ ਹੁੰਦਾ ਸੀਗਾ ਪੰਜ ਲੱਖ ਤੋਂ ਥੱਲੇ ਥੱਲੇ ਏਕੜ ਦਾ ਵਧਾ ਕੇ ਮੰਗਦੇ ਸੀ, ਦੋ ਲੱਖ ਤਿੰਨ ਲੱਖ ਰੁਪਇਆ ਏਕੜ ਦਾ ਸਫੀਸ਼ੀਐਂਟ ਅਸੀਂ ਆਪਣਾ ਤਸੱਲੀ ਕਰ ਲੈਂਦੇ ਸੀਗੇ। ਹੁਣ ਵੀ ਜਿੱਦਾਂ ਜ਼ਮੀਨ ਲੈਂਦੇ ਆ ਉਦਾਂ ਹੀ ਆਪਣਾ ਰੇਟ ਹੈ ਜਿਹੜਾ ਤੈਅ ਕਰ ਦਿੰਦੇ ਆ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।